ਆਉਜ਼ੁਬਿਲਲਾਹਿਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਸੂਰਤ ਆਲੇ ਇਮਰਾਨ ਦਾ ਗਿਆਰ੍ਹਵਾਂ ਰਕੂ ਸ਼ੁਰੂ ਕਰਾਂਗੇ। ਯਾ ਅਯੁਹੱਲਜ਼ੀਨਾ, ਐ ਲੋਗੋ, ਆਮਨੂ, ਜਿਹੜੇ ਈਮਾਨ ਲਿਆਏ ਹੋ, ਤਕੁੱਲਾਹ, ਅੱਲਾਹ ਤਾਲਾ ਤੋਂ ਡਰੋ, ਹੱਕਾ, ਜਿਸ ਤਰ੍ਹਾਂ ਤੁਕਾਤਿਹੀ, ਉਹਦੇ ਤੋਂ ਡਰਨੇ ਦਾ ਹੱਕ ਹੈ। ਵਲਾ, ਔਰ ਨਾ, ਤਮੂਤੁਨਾ, ਤੁਸੀਂ ਮਰਨਾ ਐਸਾ ਇਲਾ, ਮਗਰ, ਵਾ ਅੰਤੁਮ, ਔਰ ਤੁਸੀਂ, ਮੁਸਲਿਮੂਨਾ, ਮੁਸਲਮਾਨ ਹੋਵੋ। ਇਹ ਜਿਹੜੀ ਤਿੰਨ ਆਇਤਾਂ ਨੇ, ਇੱਕ ਪਹਿਲੀ ਇਹ ਤੇ ਅੱਗੋਂ ਜਿਹੜੀਆਂ ਦੋ ਆਇਤਾਂ ਨੇ, ਇਹਨਾਂ ਤਿੰਨਾਂ ਆਇਤਾਂ ਦੇ ਵਿੱਚ ਜਿਹੜਾ ਇਹ ਤਿੰਨ ਨਕਾਤੀ ਅੱਲਾਹ ਤਾਲਾ ਨੇ ਇੱਕ ਲਾਇਹਾ ਅਮਲ ਦਿੱਤਾ ਹੈ ਕਿ ਇਸ ਉਮਤ ਨੂੰ, ਉਮਤ ਮੁਸਲਮਾਨ ਨੂੰ, ਕਿ ਇਹ ਜਿਹੜੀ ਉਮਤ ਹੈ ਇਹਨੇ ਹੁਣ ਕਿਆਮਤ ਤੱਕ ਰਹਿਣਾ ਹੈ ਤੇ ਇਹਦੇ ਵਿੱਚ ਜ਼ਵਾਲ ਵੀ ਆਵੇਗਾ, ਲੇਕਿਨ ਅੱਲਾਹ ਤਾਲਾ ਜਿਹੜੇ ਨੇ ਉਹ ਹਿੰਮਤ ਵਾਲੇ ਲੋਕ ਜਿਹੜੇ ਨੇ ਉਹ ਪੈਦਾ ਕਰਦੇ ਰਹਿਣਗੇ। ਜਿਸ ਤਰ੍ਹਾਂ ਮੁਜੱਦਦੀਨ ਨੇ ਜਿਹੜੇ ਉਮਤ ਦੇ ਮੁਜੱਦਦੀਨ, ਉਹ ਹਰ ਸਦੀ ਦੇ ਵਿੱਚ ਪੈਦਾ ਹੁੰਦੇ ਰਹਿੰਦੇ ਨੇ ਤੇ ਜਿਹੜੇ ਦੀਨ ਨੂੰ ਕਾਇਮ ਕਰਨੇ ਦੀ ਜਦੋਜਹਿਦ ਕਰਦੇ ਨੇ, ਤੇ ਉਹਦਾ ਲਾਇਹਾ ਅਮਲ ਉਹਦੇ ਇਹਨਾਂ ਤਿੰਨਾਂ ਆਇਤਾਂ ਦੇ ਵਿੱਚ ਅੱਲਾਹ ਤਾਲਾ ਨੇ ਦੱਸਿਆ। ਤੇ ਉਹਦੇ ਤੋਂ ਸਭ ਤੋਂ ਪਹਿਲੇ ਜਿਹੜਾ ਜਿਹੜੀ ਚੀਜ਼ ਹੁੰਦੀ ਹੈ ਉਹ ਕਿਰਦਾਰ ਸਾਜ਼ੀ ਹੁੰਦੀ ਹੈ, ਯਾਨੀ ਜਿਸ ਵਕਤ ਕੋਈ ਕੰਮ ਸ਼ੁਰੂ ਕਰਨਾ ਹੈ ਤਾਂ ਉਹ ਬੰਦਿਆਂ ਦੀ ਕਿਰਦਾਰ ਸਾਜ਼ੀ ਬਹੁਤ ਜ਼ਰੂਰੀ ਹੁੰਦੀ ਹੈ। ਔਰ ਉਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਕਿਹੜੀ ਹੈ? ਅਤਕੁੱਲਾਹ, ਕਿ ਅੱਲਾਹ ਤਾਲਾ ਦੇ ਕੋਲੋਂ ਡਰਨਾ। ਅੱਲਾਹ ਤਾਲਾ ਤੋਂ ਕਿਸ ਤਰ੍ਹਾਂ ਡਰਨਾ? ਜਿਸ ਤਰ੍ਹਾਂ ਇਸ ਜਿਸ ਵਕਤ ਇਹ ਆਇਤ ਨਾਜ਼ਲ ਹੋਈ ਤੇ ਜਿਹੜੇ ਸਹਾਬਾ ਇਕਰਾਮ ਸੀ ਉਹ ਪਰੇਸ਼ਾਨ ਹੋ ਗਏ। ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਕੋਲ ਆਏ ਤੇ ਉਹਨਾਂ ਕਿਹਾ ਅਸੀਂ ਅੱਲਾਹ ਤਾਲਾ ਦਾ ਹੱਕ ਕਿਸ ਤਰ੍ਹਾਂ ਅਦਾ ਕਰ ਸਕਨੇ ਹਾਂ? ਤੇ ਫਿਰ ਜਿਸ ਟਾਈਮ ਸੂਰਤ ਤਗਾਬਨ ਜਿਹੜੀ ਸੀ ਉਹਦੀ ਇਹ ਆਇਤ ਨਾਜ਼ਲ ਹੋਈ ਕਿ ਤੁਸੀਂ ਆਪਣੀ ਜਿਹੜੀ ਤੁਹਾਡੀ ਇਮਕਾਨੀ ਹੱਦ ਹੈ ਉਹਦੇ ਤੱਕ ਤੁਸੀਂ ਤਕਵਾ ਇਖਤਿਆਰ ਕਰੋ, ਤੇ ਫਿਰ ਜਿਹੜੇ ਨੇ ਸਹਾਬਾ ਜਿਹੜੇ ਨੇ ਉਹ ਥੋੜੇ ਰਿਲੈਕਸ ਹੋ ਗਏ ਸੀ। ਤੇ ਜਿਸ ਤਰ੍ਹਾਂ ਅੱਲਾਹ, ਕਿਉਂਕਿ ਅਸੀਂ ਤੇ ਅੱਲਾਹ ਤਾਲਾ ਦਾ ਹੱਕ ਅਦਾ ਨਹੀਂ ਕਰ ਸਕਦੇ, ਲੇਕਿਨ ਅਸੀਂ ਆਪਣੀ ਕੋਸ਼ਿਸ਼ ਕਰ ਸਕਦੇ ਹਾਂ। ਔਰ ਇੱਥੇ ਉਹ ਹੀ ਜ਼ਿਕਰ ਹੈ ਕਿ ਆਪਣੀ ਕੋਸ਼ਿਸ਼ ਜਿਤਨੀ ਤੁਸੀਂ ਕਰ ਸਕਦੇ ਹੋ ਉਤਨਾ ਤੁਸੀਂ ਤਕਵਾ ਇਖਤਿਆਰ ਕਰੋ, ਅੱਲਾਹ ਤਾਲਾ ਤੋਂ ਡਰੋ, ਲੇਕਿਨ ਤੁਸੀਂ ਤੁਹਾਨੂੰ ਜਿਸ ਟਾਈਮ ਮੌਤ ਆਵੇ ਤੇ ਤੁਸੀਂ ਮੁਸਲਮਾਨ ਹੋਵੋ, ਯਾਨੀ ਕਿ ਇਸ ਹਾਲਤ ਵਿੱਚ ਤੁਹਾਨੂੰ ਮੌਤ ਆਉਣੀ ਚਾਹੀਦੀ ਹੈ ਕਿ ਤੁਸੀਂ ਮੁਸਲਮਾਨ ਹੋਵੋ, ਈਮਾਨ ਦੀ ਹਾਲਤ ਵਿੱਚ ਹੋਵੋ। ਸੋ ਇਹਦੇ ਵਿੱਚ, ਇਸ ਆਇਤ ਦੇ ਵਿੱਚ ਪਹਿਲੀ ਚੀਜ਼ ਕਿਹੜੀ ਹੈ? ਕਿਰਦਾਰ ਸਾਜ਼ੀ, ਯਾਨੀ ਅੱਲਾਹ ਤਾਲਾ ਦੇ ਕੋਲੋਂ ਡਰਨਾ। ਤੇ ਦੂਸਰੀ ਚੀਜ਼ ਫਿਰ ਕਿਹੜੀ ਹੈ? ਵਅਤਸਿਮੂ, ਔਰ ਮਜ਼ਬੂਤੀ ਦੇ ਨਾਲ ਫੜ ਲਓ, ਬਿਹਬਲਿল্ਲਾਹਿ, ਅੱਲਾਹ ਤਾਲਾ ਦੀ ਰੱਸੀ ਨੂੰ, ਜਮੀਅਨ, ਸਾਰੇ ਦੇ ਸਾਰੇ, ਵਲਾ ਤਫਰਕੂ, ਔਰ ਆਪਸ ਦੇ ਵਿੱਚ ਫਿਰਕਾਬਾਜ਼ੀ ਨਾ ਕਰਨਾ। ਯਾਨੀ ਪਹਿਲੀ ਚੀਜ਼ ਅਗਰ ਕਿਰਦਾਰ ਸਾਜ਼ੀ ਹੈ ਤਾਂ ਦੂਸਰੀ ਚੀਜ਼ ਜਿਹੜੀ ਹੈ ਕਿ ਇਜਤਮਾਈਅਤ ਹੈ, ਕਿ ਜਿਸ ਵਕਤ ਅੱਲਾਹ ਦੀ ਰੱਸੀ ਨੂੰ ਮਜ਼ਬੂਤੀ ਦੇ ਨਾਲ ਫੜਨੇ ਦਾ ਕਿ ਰੱਸੀ ਕਿਹੜੀ ਹੈ, ਤੇ ਬਹੁਤ ਸਾਰੀਆਂ ਜਿਹੜੀਆਂ ਹਦੀਸਾਂ ਨੇ ਉਹਦੇ ਵਿੱਚੋਂ ਵਾਜ਼ਿਹ ਜ਼ਾਹਿਰ ਹੁੰਦਾ ਹੈ ਕਿ ਜਿਹੜੀ ਇਹ ਰੱਸੀ ਹੈ ਇਹ ਕੁਰਾਨ ਪਾਕ ਹੈ। ਕੁਰਾਨ ਪਾਕ ਜਿਹੜਾ ਹੈ ਇਹਨੂੰ ਜਿਹੜਾ ਇਹਦਾ ਪੈਗਾਮ ਹੈ ਇਹਨੂੰ ਸਮਝਣਾ, ਇਹ ਜਿਹੜਾ ਫਿਰ ਇੱਕ ਇੱਕ ਜਿਹੜੀ ਬਾਸ਼ਊਰ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਅੱਲਾਹ ਤਾਲਾ ਨੇ ਫਹਿਮੋ ਫਰਾਸਤ ਦਿੱਤੀ ਹੁੰਦੀ ਹੈ, ਉਹਨਾਂ ਦੀ ਇੱਕ ਜਮਾਤ ਹੋਣੀ ਚਾਹੀਦੀ ਹੈ, ਉਹਨਾਂ ਦਾ ਇੱਕ ਨੁਕਤਾ ਨਜ਼ਰ ਇੱਕ ਹੁੰਦਾ ਹੈ, ਸੋਚ ਇੱਕ ਹੁੰਦੀ ਹੈ, ਮਕਸਦ ਇੱਕ ਹੁੰਦਾ ਹੈ। ਤੇ ਉਹ ਜਿਹੜਾ ਮਕਸਦ ਹੁੰਦਾ ਜਿਸ ਫਿਰ ਉਹ ਇੱਕ ਮਕਸਦ ਦੇ ਵਾਸਤੇ ਜਿਸ ਵਕਤ ਉਹ ਜਮ੍ਹਾਂ ਹੁੰਦੇ ਨੇ ਤੇ ਉਹ ਇਸ ਜਮਾਤ ਦਾ ਮਕਸਦ ਕੀ ਹੁੰਦਾ ਹੈ? ਕੁਰਾਨ ਨੂੰ ਸਮਝਣਾ, ਅੱਲਾਹ ਤਾਲਾ ਦੇ ਉਹ ਜਿਹੜਾ ਪੈਗਾਮ ਹੈ ਉਹਨੂੰ ਸਮਝਣਾ ਤੇ ਉਹਨੂੰ ਫਿਰ ਅੱਗੇ ਫੈਲਾਣਾ। ਵਲਾ ਤਫਰਕੂ, ਫਿਰ ਉਹਦੇ ਤੋਂ ਬਾਅਦ ਤੁਸੀਂ ਆਪਸ ਦੇ ਵਿੱਚ ਫਿਰਕਾਬਾਜ਼ੀ ਨਹੀਂ ਕਰਨੀ ਹੈ ਵੀ।
ਹਜ਼ਰਤ ਅਬਦੁੱਲਾ ਬਿਨ ਮਸੂਦ ਜਿਹੜੇ ਨੇ, ਉਹਨਾਂ ਤੋਂ ਰਵਾਇਤ ਹੈ ਕਿ ਹਜ਼ਰਤ ਅਲੀ ਨੇ ਫਰਮਾਇਆ ਸੀ ਕਿ ਅੱਲਾਹ ਤਾਲਾ ਦੀ ਜਿਹੜੀ ਰੱਸੀ ਉਹ ਮਜ਼ਬੂਤ ਹੈ, ਜਿਹੜੀ ਅਸਮਾਨਾਂ ਔਰ ਜ਼ਮੀਨਾਂ ਦੇ ਦਰਮਿਆਨ ਦੇ ਵਿੱਚ ਜਿਹੜੀ ਹੈ ਉਹ ਤਨੀ ਹੋਈ ਹੈ। ਯਾਨੀ ਇਹ ਇਸ ਰੱਸੀ ਤੋਂ ਮੁਰਾਦ ਜਿਹੜਾ ਹੈ ਉਹ ਜ਼ਿਆਦਾਤਰ ਕੁਰਾਨ ਪਾਕ ਲਿੱਤਾ ਜਾਂਦਾ ਹੈ। ਵਜ਼ਕੁਰੂ, ਤੇ ਤੁਸੀਂ ਯਾਦ ਕਰੋ, ਨਿਮਤ ਅੱਲਾਹ, ਅੱਲਾਹ ਤਾਲਾ ਦੀਆਂ ਨਿਮਤਾਂ ਨੂੰ, ਅਲੈਕੁਮ, ਜਿਹੜੀਆਂ ਉਹਨੇ ਤੁਹਾਡੇ ਉੱਤੇ ਕੀਤੀਆਂ ਨੇ, ਇਜ਼ ਕੁੰਤੁਮ ਆਦਵਾਨ, ਜਿਸ ਵਕਤ ਤੁਸੀਂ ਆਪਸ ਦੇ ਵਿੱਚ ਦੁਸ਼ਮਣ ਸੀ, ਫਅੱਲਫਾ, ਤੇ ਉਹਨੇ ਡਾਲ ਦਿੱਤੀ ਤੁਹਾਡੇ, ਬੈਨਾ ਕੁਲੂਬਿਕੁਮ, ਤੁਹਾਡੇ ਦਿਲਾਂ ਦੇ ਵਿੱਚ ਜਿਹੜੀ ਹੈ ਮੁਹੱਬਤ ਪਾ ਦਿੱਤੀ, ਫਅਸਬਹਤੁਮ ਬਿਨੇਮਤਿ, ਤੇ ਫਿਰ ਅੱਲਾਹ ਤਾਲਾ ਦੀ ਜਿਹੜੀ ਨਿਮਤ ਹੈ ਉਹਦੇ ਨਾਲ ਤੁਸੀਂ ਇਖਵਾਨਨ, ਭਾਈ ਭਾਈ ਬਣ ਗਏ। ਯਾਨੀ ਜਿਸ ਵਕਤ ਇੱਥੇ ਇਨਸਾਰ ਦਾ ਜ਼ਿਕਰ ਹੋ ਰਿਹਾ ਹੈ ਕਿ ਜਿਸ ਵਕਤ ਅੱਲਾਹ ਤਾਲਾ ਨੇ ਉਹਨਾਂ ਨੂੰ ਆਪਸ ਵਿੱਚ ਇੱਕ ਦੂਸਰੇ ਦਾ ਭਾਈ ਬਣਾ ਦਿੱਤਾ ਸੀ। ਵਕੁੰਤੁਮ, ਔਰ ਤੁਸੀਂ, ਅਲਾ ਸ਼ਫਾ ਹੁਫਰਤਿਨ, ਕਿ ਤੁਸੀਂ ਅੱਗ ਦੇ ਜਿਹੜੇ ਗੜੇ ਦਾ ਉਹ ਕਿਨਾਰਾ ਹੈ, ਮਿਨਨ ਨਾਰੀ, ਅੱਗ ਦੇ ਗੜੇ ਦਾ ਕਿਨਾਰਾ, ਉੱਥੇ ਤੁਸੀਂ ਖੜੇ ਸੀ। ਫਅਨਕਜ਼ਕੁਮ, ਤੇ ਅੱਲਾਹ ਤਾਲਾ ਨੇ ਜਿਹੜਾ ਤੁਹਾਨੂੰ ਬਚਾ ਲਿਆ, ਮਿਨਹਾ, ਯਾਨੀ ਕਿ ਅੱਲਾਹ ਤਾਲਾ ਨੇ ਉਹਦੇ ਤੁਹਾਨੂੰ ਉਹਦੇ ਵਿੱਚੋਂ ਡਿੱਗਣੇ ਤੋਂ ਬਚਾ ਲਿਆ। ਕਜ਼ਾਲਿਕਾ, ਇਸੇ ਤਰ੍ਹਾਂ, ਯੁਬੈਯਿਨੁੱਲਾਹੁ, ਅੱਲਾਹ ਤਾਲਾ ਬਿਆਨ ਕਰਦੇ ਨੇ, ਲਕੁਮ, ਤੁਹਾਡੇ ਵਾਸਤੇ, ਆਯਾਤਿਹੀ, ਨਿਸ਼ਾਨੀਆਂ, ਲਅੱਲਕੁਮ, ਤਾਂ ਕਿ ਤੁਸੀਂ, ਤਹਤਦੂਨਾ, ਹਦਾਇਤ ਪਾਓ। ਯਾਨੀ ਕਿ ਅੱਲਾਹ ਤਾਲਾ ਜਿਹੜੇ ਨੇ ਉਹ ਤੁਹਾਨੂੰ ਇਸ ਵਾਸਤੇ ਆਪਣੀਆਂ ਨਿਸ਼ਾਨੀਆਂ ਦੱਸਦੇ ਨੇ ਕਿ ਤੁਸੀਂ ਇਹਨਾਂ ਇਹਨਾਂ ਸਾਰੀਆਂ ਨਿਸ਼ਾਨੀਆਂ ਤੋਂ ਹਦਾਇਤ ਪਾਓ। ਔਰ ਅਗਲਾ ਜਿਹੜਾ ਹੈ ਵਲਤਕੁੰਨਾ, ਤੇ ਫਿਰ ਤੁਹਾਡੇ ਵਿੱਚੋਂ, ਮਿਨਕੁਮ ਉਮਤੁਨ, ਕਿ ਤੁਹਾਡੇ ਵਿੱਚੋਂ ਇੱਕ ਐਸੀ ਜਮਾਤ ਹੋਵੇ ਜੀ। ਯਾਨੀ ਕਿ ਉੱਤੇ ਜਿਸ ਟਾਈਮ ਜਿਹੜੀਆਂ ਦੋ ਆਇਤਾਂ ਨੇ, ਇਹਦੇ ਵਿੱਚ ਪਹਿਲੀ ਚੀਜ਼ ਕਿਰਦਾਰ ਸਾਜ਼ੀ ਔਰ ਦੂਸਰੀ ਜਿਹੜੀ ਹੈ ਕਿ ਆਪਸ ਦੇ ਵਿੱਚ ਇਤਫਾਕ ਔਰ ਇਤਿਹਾਦ, ਔਰ ਤੀਸਰੀ ਚੀਜ਼ ਜਿਹੜੀ ਹੈ ਕਿ ਇਹਨਾਂ ਤੋਂ ਬਾਅਦ ਜਿਹੜੀ ਇੱਕ ਜਮਾਤ ਫਿਰ ਤਿਆਰ ਹੋਵੇਗੀ ਤੁਹਾਡੇ ਵਿੱਚੋਂ, ਉਮਤਨ, ਜਿਹੜੀ ਇੱਕ ਜਮਾਤ ਕੀ ਕਰੇਦੀ? ਯਦਊਨਾ ਇਲਲ ਖੈਰੀ, ਉਹ ਤੁਹਾਨੂੰ ਨੇਕੀ ਦੀ ਤਰਫ ਜਿਹੜਾ ਬੁਲਾਏ ਦੀ, ਵਯਾਮਰੂਨਾ, ਔਰ ਹੁਕਮ ਦੇ ਦੀ ਤੁਹਾਨੂੰ, ਬਿਲ ਮਾਰੂਫ, ਅੱਛੇ ਕੰਮਾਂ ਦਾ, ਵਯਨਹੂਨਾ, ਰੋਕੇ ਦੀ ਤੁਹਾਨੂੰ, ਅਨਿਲ ਮੁਨਕਰ, ਬੁਰਾਈ ਦੇ ਉੱਤੋਂ। ਯਾਨੀ ਕਿ ਇਹਨਾਂ ਤੀਸਰਾ ਫਿਰ ਕੀ ਹੋਵੇਗਾ ਕਿ ਤੁਹਾਡੇ ਵਿੱਚ ਇੱਕ ਜਮਾਤ ਹੋਵੇਦੀ, ਜਿਹੜੀ ਜਮਾਤ ਜਿਹੜੀ ਹੈ ਉਹਦਾ ਮਕਸਦ ਕੀ ਹੋਵੇਗਾ ਕਿ ਅੱਲਾਹ ਤਾਲਾ ਦੀ ਤਰਫ ਉਹ ਤੁਹਾਨੂੰ ਬੁਲਾਏ ਦੀ, ਨੇਕੀ ਦੀ ਤਰਫ ਤੁਹਾਨੂੰ ਬੁਲਾਏ ਦੀ, ਉਹ ਤੁਹਾਨੂੰ ਨੇਕੀ ਦਾ ਹੁਕਮ ਦੇ ਦੀ ਔਰ ਤੁਹਾਨੂੰ ਬੁਰਾਈ ਤੋਂ ਰੋਕੇ ਦੀ। ਇਹਦੇ ਵਿੱਚ ਇਸ ਜਮਾਤ ਦੇ ਤਿੰਨ ਕੰਮ ਹੁੰਦੇ, ਯਾਨੀ ਖੈਰ ਦੀ ਦਾਵਤ ਕਰਨਾ, ਨਹੀ ਅਨਿਲ ਮੁਨਕਰ ਕਰਨਾ ਔਰ ਹੁਕਮ ਦੇਣਾ ਨੇਕੀ ਦਾ, ਅਮਰ ਬਿਲ ਮਾਰੂਫ ਦਾ ਹੁਕਮ ਦੇਣਾ। ਇਹਦੇ ਵਿੱਚ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਅਬੂ ਸਈਦ ਹਜ਼ਰੀ ਦੇ ਨਾਲ ਰਵਾਇਤ ਹੈ ਕਿ ਤੁਹਾਡੇ ਵਿੱਚੋਂ ਜੋ ਵੀ ਕੋਈ ਬੁਰਾਈ ਨੂੰ ਦੇਖੇ ਤਾਂ ਉਹਨੂੰ ਤਾਕਤ ਦੇ ਨਾਲ ਰੋਕੇ। ਅਗਰ ਤਾਕਤ ਦੇ ਨਾਲ ਤੁਸੀਂ ਨਹੀਂ ਰੋਕ ਸਕਦੇ ਉਹਨੂੰ, ਤੇ ਫਿਰ ਤੁਸੀਂ ਜ਼ਬਾਨ ਦੇ ਨਾਲ ਉਹਨੂੰ ਬੁਰਾ ਭਲਾ ਕਹੋ। ਅਗਰ ਜ਼ਬਾਨ ਦੇ ਨਾਲ ਵੀ ਨਹੀਂ ਕਰ ਸਕਦੇ, ਤੇ ਫਿਰ ਤੁਸੀਂ ਦਿਲ ਦੇ ਵਿੱਚ ਜਿਹੜਾ ਉਹ ਬੁਰਾਈ ਦੇ ਬਾਰੇ ਵਿੱਚ ਤੁਹਾਡੇ ਦਿਲ ਦੇ ਵਿੱਚ ਨਫ਼ਰਤ ਮੌਜੂਦ ਹੋਣੀ ਚਾਹੀਏ। ਹਾਂ, ਇਹ ਜਿਹੜਾ ਕਿ ਕਮਜ਼ੋਰ ਜਿਹੜਾ ਈਮਾਨ ਹੈ ਉਹਦੀ ਨਿਸ਼ਾਨੀ ਹੈ, ਲੇਕਿਨ ਫਿਰ ਵੀ ਤੁਹਾਡੇ ਦਿਲ ਦੇ ਵਿੱਚ ਬੁਰਾਈ ਦੇ ਦੇ ਬੁਰਾਈ ਤੋਂ ਨਫ਼ਰਤ ਜਿਹੜੀ ਹੈ ਮੌਜੂਦ ਹੋਣੀ ਚਾਹੀਦੀ ਹੈ। ਔਰ ਅੱਲਾਹ ਤਾਲਾ ਨੇ ਆਖਿਆ ਵਾ ਉਲਾਇਕਾ ਹੁਮੁਲ ਮੁਫਲਿਹੂਨ, ਔਰ ਇਹ ਲੋਕ ਨੇ ਜਿਹੜੇ ਫਲਾਹ ਪਾਣੇ ਵਾਲੇ ਨੇ, ਇਹ ਲੋਕ ਨੇ ਜਿਹੜੇ ਸਕਸੈਸਫੁਲ ਨੇ। ਯਾਨੀ ਕਿ ਕੌਣ ਲੋਕ ਨੇ? ਜਿਹੜੇ ਇਹਨਾਂ ਤਿੰਨਾਂ ਆਇਤਾਂ ਦੇ ਉੱਤੇ ਅਮਲ ਕਰਦੇ ਨੇ। ਯਾਨੀ ਪਹਿਲੇ ਉਹ ਅੱਲਾਹ ਤਾਲਾ ਤੋਂ ਡਰਦੇ ਨੇ, ਫਿਰ ਉਹ ਅੱਲਾਹ ਤਾਲਾ ਦੇ ਜਿਹੜਾ ਕੁਰਾਨ ਪਾਕ ਨੂੰ ਸਮਝਦੇ ਨੇ ਔਰ ਉਹਨੂੰ ਅੱਗੇ ਪੈਗਾਮ ਪਹੁੰਚਾਉਂਦੇ ਨੇ ਔਰ ਫਿਰ ਨੇਕੀ ਦਾ ਹੁਕਮ ਦਿੰਦੇ ਨੇ, ਬੁਰਾਈ ਤੋਂ ਰੋਕਦੇ ਨੇ, ਅਮਰ ਬਿਲ ਮਾਰੂਫ ਔਰ ਨਹੀ ਅਨਿਲ ਮੁਨਕਰ ਕਰਦੇ ਨੇ। ਔਰ ਇਹ ਲੋਕ ਨੇ these people who are successful ਨੇ, ਇਹ ਲੋਕ ਨੇ ਜਿਹੜੇ ਫਲਾਹ ਪਾਣੇ ਵਾਲੇ ਨੇ, ਇਹ ਲੋਕ ਨੇ ਜਿਹੜੇ ਕਾਮਯਾਬ ਨੇ। ਤੇ ਅੱਲਾਹ ਤਾਲਾ ਸਾਨੂੰ ਵੀ ਇਹਨਾਂ ਲੋਕਾਂ ਦੇ ਵਿੱਚ ਸ਼ਾਮਲ ਕਰ ਲੇ, ਆਮੀਨ। ਵਲਾ ਤਕੂਨੂ, ਔਰ ਨਾ ਤੁਸੀਂ ਹੋ ਜਾਇਓ, ਕੱਲਜ਼ੀਨਾ, ਉਹਨਾਂ ਲੋਕਾਂ ਦੀ ਤਰ੍ਹਾਂ, ਤਫਰਕੂ, ਜਿਨ੍ਹਾਂ ਨੇ ਤਫਰਕਾਬਾਜ਼ੀ ਕੀਤੀ ਆਪਸ ਵਿੱਚ, ਵਖਤਲਫੂ, ਇਖਤਲਾਫ ਕੀਤਾ, ਮਿਨ ਬਾਦ, ਇਹਦੇ ਤੋਂ ਬਾਅਦ ਕਿ ਮਾ ਜਾਅਹੁਮੁਲ ਬਯਿਨਾਤੁ, ਜੋ ਕੁਛ ਉਹਨਾਂ ਦੇ ਕੋਲੇ ਵਾਜ਼ਿਹ ਨਿਸ਼ਾਨੀਆਂ ਆ ਗਈਆਂ ਨੇ। ਵਾ ਉਲਾਇਕਾ, ਔਰ ਇਹ ਲੋਕ ਨੇ, ਲਹੁਮ, ਉਹਨਾਂ ਦੇ ਵਾਸਤੇ, ਅਜ਼ਾਬ ਅਜ਼ੀਮ, ਅਜ਼ਾਬ ਹੈ ਦਰਦਨਾਕ। ਯਾਨੀ ਕਿ ਤਫਰਕਾਬਾਜ਼ੀ ਔਰ ਇਖਤਲਾਫ ਦਾ ਜਿਹੜਾ ਉਹਨੂੰ ਅੱਲਾਹ ਤਾਲਾ ਨੇ ਸਖਤ ਨਾਪਸੰਦ ਕੀਤਾ। ਔਰ ਅੱਲਾਹ ਤਾਲਾ ਕਹਿੰਦੇ ਨੇ ਕਿ ਜਿਹੜੇ ਲੋਕ ਜਿਨ੍ਹਾਂ ਦੇ ਕੋਲੇ ਵਾਜ਼ਿਹ ਨਿਸ਼ਾਨੀਆਂ ਆ ਚੁੱਕੀਆਂ ਨੇ, ਉਹਦੇ ਤੋਂ ਬਾਅਦ ਜਿਹੜੇ ਇਖਤਲਾਫ ਕਰਦੇ ਨੇ, ਉਹਨਾਂ ਦੇ ਵਾਸਤੇ ਦਰਦਨਾਕ ਅਜ਼ਾਬ ਹੈ। ਯੌਮਾ, ਜਿਸ ਦਿਨ, ਤਬਯੱਦੁ ਵਜੂਹੁਮ, ਜਿਸ ਵਕਤ ਕੁਛ ਚਿਹਰੇ ਨੇ ਜਿਹੜੇ ਉਹ ਸਫੇਦ ਹੋਵਣਗੇ, ਵ ਤਸਵੱਦੁ ਵਜੂਹੁਨ, ਕੁਛ ਚਿਹਰੇ ਜਿਹੜੇ ਨੇ ਉਹ ਸਿਆਹ ਹੋਵਣਗੇ, ਯਾਨੀ ਕਿ ਕਿਆਮਤ ਵਾਲੇ ਦਿਨ। ਫਅੰਮਾ ਅੱਲਜ਼ੀਨਾ, ਤੇ ਜਿਨ੍ਹਾਂ ਲੋਕਾਂ ਦੇ, ਅਸਵੱਦਤ ਵਜੂਹੁਮ, ਜਿਨ੍ਹਾਂ ਦੇ ਚਿਹਰੇ ਜਿਹੜੇ ਨੇ ਉਹ ਸਿਆਹ ਹੋਵਣਗੇ, ਕਾਲੇ ਹੋਵਣਗੇ, ਅਕਫਰਤੁਮ, ਤੇ ਉਹਨਾਂ ਨੇ ਕੁਫਰ ਕੀਤਾ, ਬਾਦ ਈਮਾਨਿਕੁਮ, ਈਮਾਨ ਤੋਂ ਬਾਅਦ ਉਹਨਾਂ ਨੇ ਕੁਫਰ ਕੀਤਾ ਹੋਵੇਗਾ, ਤੇ ਫਜ਼ੂਕੁਲ ਅਜ਼ਾਬ, ਤੇ ਉਹ ਫਿਰ ਅਜ਼ਾਬ ਦਾ ਜਿਹੜਾ ਉਹ ਮਜ਼ਾ ਚੱਖਣਗੇ, ਬਿਮਾ ਕੁੰਤੁਮ ਤਕਫਰੂਨ, ਜਿਹੜਾ ਤੁਸੀਂ ਕੁਫਰ ਕਰਦੇ ਰਹੇ ਹੋ ਉਹਦੇ ਬਦਲੇ ਤੁਸੀਂ ਹੁਣ ਅਜ਼ਾਬ ਚੱਖੋ। ਵਾ ਅੰਮਾ ਅੱਲਜ਼ੀਨਾ, ਔਰ ਜਿਹਨੇ ਲੋਕਾਂ ਦੇ, ਅਬਯੱਦਤ, ਚਿਹਰੇ ਜਿਹੜੇ ਨੇ ਸਫੇਦ ਹੋਵਣਗੇ, ਵਜੂਹੁਮ, ਉਹਨਾਂ ਦੇ ਚਿਹਰੇ, ਫਫੀ ਰਹਿਮਤਿল্ਲਾਹਿ, ਤੇ ਉਹ ਅੱਲਾਹ ਤਾਲਾ ਦੀ ਰਹਿਮਤ ਦੇ ਵਿੱਚ ਹੋਵਣਗੇ, ਹੁਮ ਫੀਹਾ ਖਾਲਿਦੂਨ, ਔਰ ਉਸੇ ਰਹਿਮਤ ਦੇ ਵਿੱਚ ਉਹ ਹਮੇਸ਼ਾ ਰਵਣਗੇ। ਤਿਲਕਾ, ਇਹ, ਆਯਾਤੁল্ਲਾਹਿ, ਅੱਲਾਹ ਤਾਲਾ ਦੀਆਂ ਆਇਤਾਂ ਨੇ। ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਇਹ ਅੱਲਾਹ ਤਾਲਾ ਦੀਆਂ ਆਇਤਾਂ ਨੇ। ਨਤਲੂਹਾ, ਅਸੀਂ ਪੜ੍ਹ ਕੇ ਸੁਣਾਉਂਦੇ ਹਾਂ, ਅਲੈਕਾ, ਤੁਹਾਡੇ ਉੱਤੇ, ਬਿਲ ਹੱਕੀ, ਹੱਕ ਦੇ ਨਾਲ, ਜਿਹੜੇ ਅਸੀਂ ਤੁਹਾਨੂੰ ਹੱਕ ਦੇ ਨਾਲ ਇਹ ਆਇਤਾਂ ਜਿਹੜੇ ਨੇ ਸੁਣਾਉਂਦੇ ਹਾਂ। ਵਮੱਲਾਹੁ, ਔਰ ਅੱਲਾਹ ਤਾਲਾ, ਯੁਰੀਦੁ, ਇਰਾਦਾ ਜਿਹੜੇ ਨੇ ਨਹੀਂ ਕਰਦੇ ਐ ਵੀ ਜ਼ੁਲਮਨ, ਜ਼ੁਲਮ ਦਾ, ਲਿਲ ਆਲਮੀਨ, ਦੁਨੀਆ ਦੇ ਉੱਤੇ ਅੱਲਾਹ ਤਾਲਾ ਜਿਹੜੇ ਨੇ ਉਹ ਜ਼ੁਲਮ ਦਾ ਕਿਸੇ ਉੱਤੇ ਇਰਾਦਾ ਨਹੀਂ ਕਰਦੇ। ਇਹਦੇ ਵਿੱਚ ਹੁਣ ਇੱਕ ਬੜੀ ਮਸ਼ਹੂਰ ਹਦੀਸ ਹੈ ਕਿ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਸੀ ਕਿ ਫਿਰਕਿਆਂ ਦੇ ਬਾਰੇ ਵਿੱਚ ਕਿ ਇੱਕ ਫਿਰਕਾ ਹੋਵੇਗਾ ਜਿਹੜਾ ਜੰਨਤ ਦੇ ਵਿੱਚ ਜਾਏਗਾ, ਔਰ ਇੱਕ ਉਹਨਾਂ ਕਿਹੜਾ ਫਿਰਕਾ ਹੋਵੇਗਾ ਜਿਹੜਾ ਕੁਰਾਨ ਔਰ ਸੁੰਨਤ ਜਿਹੜੀ ਹੈ ਉਹਦੇ ਉੱਤੇ ਅਮਲ ਕਰੇਗਾ। ਯਾਨੀ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਆਖਿਆ ਸੀ ਕਿ ਜਿਹੜਾ ਮੇਰੇ ਔਰ ਮੇਰੇ ਸਹਾਬਾ ਦੇ ਨਕਸ਼ੇ ਕਦਮ ਤੇ ਚੱਲੇਦਾ ਔਰ ਕੁਰਾਨ ਔਰ ਸੁੰਨਤ ਤੇ ਅਮਲ ਕਰੇਗਾ। ਇਹ ਹਦੀਸ ਸੁਨਨ ਇਬਨ ਮਾਜਾ ਤੇ ਸੁਨਨ ਤਿਰਮਜ਼ੀ ਦੋਨਾਂ ਦੇ ਵਿੱਚ ਮੌਜੂਦ ਹੈ। ਵਲਿল্ਲਾਹਿ, ਔਰ ਅੱਲਾਹ ਤਾਲਾ ਦੇ ਵਾਸਤੇ, ਮਾ, ਜੋ, ਫਿਸ ਸਮਾਵਾਤੀ, ਅਸਮਾਨਾਂ ਦੇ ਵਿੱਚ, ਵ ਮਾ ਫਿਲ ਅਰਦ, ਔਰ ਜੋ ਕੁਝ ਜ਼ਮੀਨ ਦੇ ਵਿੱਚ ਔਰ ਜੋ ਕੁਝ ਅਸਮਾਨ ਦੇ ਵਿੱਚ, ਸਾਰਾ ਕੁਝ ਅੱਲਾਹ ਤਾਲਾ ਦੇ ਵਾਸਤੇ ਵੇ। ਵਾ ਇਲੱਲਾਹਿ, ਔਰ ਅੱਲਾਹ ਤਾਲਾ ਦੀ ਤਰਫ, ਤੁਰਜਾ ਉਲ ਅਮੂਰ, ਸਾਰੇ ਜਿਹੜੇ ਕੰਮ ਨੇ, ਸਾਰੇ ਮਾਮਲੇ ਜਿਹੜੇ ਨੇ ਉਹ ਅੱਲਾਹ ਤਾਲਾ ਦੀ ਤਰਫ ਜਿਹੜੇ ਨੇ ਉਹ ਲੁਟਾਏ ਜਾਂਦੇ। ਤੇ ਅੱਲਾਹ ਤਾਲਾ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਕਰਨ। ਆਮੀਨ ਸੁਮਾ ਆਮੀਨ।